ਫਰੈਂਡਸ਼ਿਪ ਤੋਂ ਮਨਾ ਕਰਨ ਵਾਲੀ ਕੁੜੀ ਦੇ ਘਰੇ ਵੜ ਜਾਂਦੇ ਨੇ ਬਦਮਾਸ਼। ਜੀ ਹਾਂ, ludhiana ਦੇ ਅਮਰਪੁਰਾ ਇਲਾਕੇ ਦੇ ਵਿੱਚ ਬੁੱਧਵਾਰ ਫਰੈਂਡਸ਼ਿਪ ਤੋਂ ਮਨਾ ਕਰਨ ਤੇ ਕੁੜੀ ਨੂੰ ਅਗਵਾ ਕਰਨ ਦੀ ਕੋਸ਼ਿਸ਼ ਕੀਤੀ ਗਈ, ਜਿਸ ਤੋਂ ਬਾਅਦ ਉਸਦੇ ਪਰਿਵਾਰ ਨਾਲ ਕੁੱਟਮਾਰ ਹੋਈ ਹੈ। ਦੱਸਦੀ ਕਿ ਇਸ ਬਾਰੇ ਥਾਣਾ ਡਿਵੀਜ਼ਨ ਨੰਬਰ ਦੋ ਦੀ ਪੁਲਿਸ ਨੇ ਸ਼ਿਕਾਇਤ ਦਰਜ ਕੀਤੀ ਹੈ। ਦੇਰ ਰਾਤ ਵੀਰਵਾਰ ਉਹਨਾਂ ਕੋਲ ਮਾਮਲਾ ਆਉਂਦਾ ਤੇ ਮਾਮਲਾ ਦੁਬਾਰਾ ਭੜਕ ਉੱਠਿਆ। ਅਮਰਪੁਰਾ ਦੀ ਗਲੀ ਨੰਬਰ ਦੋ ਦੇ ਵਿੱਚ ਜੰਮ ਕੇ ਕੁੱਟ-ਕਟਾਪਾ ਹੁੰਦਾ ਹੈ। ਦੋਵੇਂ ਪਾਸੋਂ ਇੱਟਾਂ ਰੋੜਿਆਂ ਦਾ ਮੀਂਹ ਵਰਸਾਇਆ ਗਿਆ। ਦੋਨੇ ਧਿਰਾਂ ਦੀਆਂ ਔਰਤਾਂ ਨੇ ਇੱਕ ਦੂਜੇ ਤੇ ਹਮਲਾ ਕਰ ਕੁੱਟਮਾਰ ਕਰਨ ਦੇ ਦੋਸ਼ ਲਗਾਏ ਨੇ। ਮੌਕੇ ਤੇ ਪੁੱਜੀ ਥਾਣਾ ਡਿਵੀਜ਼ਨ ਨੰਬਰ ਦੋ ਦੀ ਪੁਲਿਸ ਨੇ ਬਹੁਤ ਮੁਸ਼ਕਲ ਨਾਲ ਮਾਮਲੇ ਨੂੰ ਸ਼ਾਂਤ ਕਰਵਾਇਆ। ਪੁਲਿਸ ਵੱਲੋਂ ਕੁਝ ਲੋਕਾਂ ਨੂੰ ਹਿਰਾਸਤ 'ਚ ਲਿਆ ਗਿਆ, ਜਿਸ ਤੋਂ ਬਾਅਦ ਔਰਤਾਂ ਤੇ ਕੁੜੀਆਂ ਵੱਲੋਂ ਸੜਕ ਤੇ ਹਾਈ ਵੋਲਟੇਜ ਡਰਾਮਾ ਕੀਤਾ ਗਿਆ, ਜਿਨ੍ਹਾਂ ਦੇ ਉੱਤੇ ਨਿਸ਼ਾ ਨਾਂ ਦੀ ਕੁੜੀ ਤੇ ਉਸਦੇ ਪਰਿਵਾਰ ਨੇ ਫਰੈਂਡਸ਼ਿਪ ਨਾ ਕਰਨ ਤੇ ਅਗਵਾ ਕਰਨ ਦੇ ਦੋਸ਼ ਲਗਾਏ ਸੀ। ਅੱਜ ਉਸ ਪਰਿਵਾਰ ਨੇ ਦੋਸ਼ ਲਗਾਏ ਨੇ ਕਿ ਨਿਸ਼ਾ ਦੇ ਪਰਿਵਾਰ ਵੱਲੋਂ ਉਹਨਾਂ ਦੇ ਘਰ ਤੇ ਹਮਲਾ ਕੀਤਾ ਗਿਆ, ਉਹਨਾਂ ਦੀ ਕੁੱਟਮਾਰ ਕੀਤੀ ਗਈ। ਘਰ ਦੇ ਵਿੱਚ ਮੌਜੂਦ ਲੇਡੀਜ਼ ਸਾਹਮਣੇ ਤੇ ਮਧੂ ਨਾਲ ਕੁੱਟਮਾਰ ਕਰਕੇ ਮਿਸਬਿਹੇਵ ਕੀਤਾ ਗਿਆ। ਉਹਨਾਂ ਦੱਸਿਆ ਕਿ ਆਪਣੇ ਕਮਰੇ ਵਿੱਚ ਬੈਠੀਆਂ ਰੋਟੀ ਖਾ ਰਹੀਆਂ ਸਨ, ਕਿਉਂਕਿ ਬੀਤੇ ਦਿਨ ਹੋਏ ਝਗੜੇ ਤੋਂ ਬਾਅਦ ਸਾਰੇ ਜੈਂਟਸ ਘਰੋਂ ਬਾਹਰ ਸੀ। ਦੂਜੇ ਪੱਖ ਦੇ ਮੁੰਡਿਆਂ ਨੇ ਉਹਨਾਂ ਦੇ ਘਰ ਵੜ ਕੇ ਕੁੱਟਮਾਰ ਕੀਤੀ, ਭੰਨਤੋੜ ਕੀਤੀ, ਇੱਟਾਂ ਤੱਕ ਮਾਰੀਆਂ ਗਈਆਂ। ਉਹਦੇ ਦੂਜੇ ਪਾਸੇ ਜਿਸ ਨਿਸ਼ਾ ਨਾਂ ਦੀ ਕੁੜੀ ਦੇ ਵੱਲੋਂ ਫਰੈਂਡਸ਼ਿਪ ਨਾ ਕਰਨ ਤੇ ਕਿਡਨੈਪਿੰਗ ਦੇ ਦੋਸ਼ ਲਗਾਏ ਗਏ ਸੀ, ਉਸ ਦੀ ਮਾਤਾ ਰਜਨੀ ਨੇ ਦੱਸਿਆ ਕਿ ਉਹਨਾਂ ਦੇ ਘਰ ਦੇ ਸਾਰੇ ਜੈਂਟਸ ਤਾਂ ਪਹਿਲਾਂ ਹੀ ਘਰੋਂ ਬਾਹਰ ਨੇ, ਕਿਉਂਕਿ ਦੂਜੇ ਪੱਖ ਨੂੰ ਪੋਲੀਟੀਕਲ ਸਪੋਰਟ ਹੈ, ਜਿਸ ਕਰਕੇ ਉਹਨਾਂ ਦੀ ਕੁੜੀ ਨੂੰ ਚੱਕੇ ਜਾਣ ਦੀ ਕੋਸ਼ਿਸ਼ ਕਰਨ ਦੇ ਬਾਵਜੂਦ ਉਹਨਾਂ ਦੇ ਘਰ ਦਾ ਕੋਈ ਵੀ ਜੈਂਟਸ ਘਰ ਨਹੀਂ ਆਇਆ। ਉਹਨਾਂ ਨੇ ਦੋਸ਼ ਲਗਾਏ ਕਿ ਦੂਜੇ ਪੱਖ ਵੱਲੋਂ ਜਾਣਬੁੱਝ ਕੇ ਡਰਾਮਾ ਰਚਿਆ ਗਿਆ, ਆਪਣੇ ਆਪ ਤੇ ਝੂਠੀਆਂ ਸੱਟਾਂ ਮਾਰੀਆਂ ਗਈਆਂ ਨੇ, ਇੱਟਾਂ ਪੱਥਰ ਜਿਹੜੇ ਪਥਰਾਅ ਹੋਇਆ ਜਾਣ ਬੁੱਝ ਕੇ ਆਪਣੇ ਹੀ ਬੰਦਿਆਂ ਤੋਂ ਕਰਵਾਇਆ ਗਿਆ। ਇਸ ਬਾਰੇ ਥਾਣਾ ਡਿਵੀਜ਼ਨ ਨੰਬਰ ਦੋ ਦੇ ਐਸਐਚਓ ਡਿਵੀਜ਼ਨ ਨੰਬਰ ਦੋ ਦੇ ਗੁਰਜੀਤ ਸਿੰਘ ਨੇ ਆਖਿਆ ਹੈ ਕਿ ਮਾਮਲੇ ਦੀ ਜਾਂਚ ਕਰਕੇ ਜੋ ਵੀ ਦੋਸ਼ੀ ਪਾਇਆ ਗਿਆ ਉਸ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ।
ਸਾਨੂੰ ਮਾਰਨ ਪੈ ਗਏ, ਸਾਨੂੰ ਲੁੱਟਣ ਪੈ ਗਏ। ਅਸੀਂ ਦੋਨੋਂ ਜਣੇ ਰੋਟੀ ਖਾ ਰਹੇ ਸੀ, ਟੂੜੋ ਲੈਣਾ ਰੋਟੀ ਖਾਂਦੇ ਹੋਏ ਸਾਡੀ ਦਾਰੂਆਂ ਪੀ ਪੀ ਕੇ ਦਾਰੂ ਦੀ ਬੋਤਲਾਂ ਮਾਰੀ। ਤੁਸੀਂ ਦਾਰੂ ਦੀ ਬੋਤਲਾਂ ਵੇਖ ਲਓ, ਸਾਡੇ ਤੇ ਪੈ ਗਏ। ਅਸੀਂ ਦੋ ਜਣੀਆਂ ਰੋਟੀ ਖਾ ਰਹੇ ਸੀ। ਅਸੀਂ ਅਸੀਂ ਪਰਚੇ ਨਹੀਂ ਕਟਵਾਏ ਕਿ ਸਾਡੀ ਬੇਇੱਜ਼ਤੀ ਨਾ ਹੋ ਜਾਵੇ। ਕੱਲ ਵੀ ਸਾਨੂੰ ਮਾਰੀ, ਮੇਰੀ ਦੇਖੋ ਚਾਚੀ ਨੂੰ ਕੱਲ ਮਾਰੀ। ਅਸੀਂ ਚੁੱਪ ਰਹੇ, ਅਸੀਂ ਨਹੀਂ ਬੋਲੇ, ਨਹੀਂ ਬੋਲੇ।
ਨਹੀਂ, ਕਿਉਂ ਹੋਈ, ਕਿਉਂ ਹੈ ਲੜਾਈ? ਕਿੰਨੇ ਕੀਤਾ ਅਟੈਕ?
ਇਹਨਾਂ ਨੇ ਅਟੈਕ ਕੀਤਾ, ਸਾਰੇ ਹੀ ਸਾਰਿਆਂ ਨੇ ਹਾਲ ਕੀਤੇ ਸਾਡੇ।
ਤੁਹਾਡੇ ਤੇ ਕਿਉਂ ਅਟੈਕ ਕਿਉਂ ਕੀਤਾ? ਕੀ ਹੋਇਆ ਸੀ? ਗੱਲ ਕੀ ਹੋਈ ਹੈ?
ਅਸੀਂ ਬੈਠੇ, ਸਾਡੀ ਇਹ ਸਾਡੂ ਸਾਡੂ ਦੀ ਲੜਾਈ ਸੀ। ਦੋਨੋਂ ਜਣੇ ਨੱਚਦੇ ਨੁੱਚਦੇ ਸੀਗੇ, ਜਨਾਨੀਆਂ ਇੱਕ ਦੂਸਰੇ ਨਾਲ ਨੱਚਦੀ ਪਈ ਸੀ। ਉਹ ਜਲਨ ਦੇ ਮਾਰੇ ਦੋਨਾਂ ਦੀ ਲੜਾਈ ਹੋਈ।
ਅਸੀਂ ਪਰਚਾ ਕਟਵਾ ਲਿੱਤਾ ਸੀ ਪਹਿਲਾਂ ਹੀ।
ਉਹਨਾਂ ਨੇ ਪਰਚਾ ਕਟਾਇਆ, ਸਾਡੇ ਤੇ ਝੂਠੇ ਝੂਠੇ ਆਰੋਪ ਲਾਏ। ਉਹਦੇ ਬਾਅਦ ਅਸੀਂ ਨਹੀਂ ਬੋਲੇ, ਅਸੀਂ ਨਹੀਂ ਬੋਲੇ। ਅਸੀਂ ਬਰਾਦਰੀ 'ਚ ਅਸੀਂ ਕਿਆ ਮੁਕਾਵਾਂਗੇ, ਅਸੀਂ ਨਹੀਂ ਬੋਲੇ। ਉਹਦੇ ਬਾਅਦ ਕੱਲ ਸਾਡੇ ਤੇ ਵਾਰਦਾਤ ਹੋਈ, ਅਸੀਂ ਨਹੀਂ ਬੋਲੇ ਤਾਂ ਮੇਰੀ ਚਾਚੀ ਨੂੰ ਲੱਗੀ। ਅੱਜ ਅਸੀਂ ਦੋਨੋਂ ਜਣੇ ਰੋਟੀ ਖਾ ਰਹੀ ਸੀ ਸਾਡੇ।
ਦੋਵੇਂ ਜਣੇ ਅਸੀਂ ਇਕੱਲੇ ਸੀ, ਦੋ ਜਣੇ
ਅਸੀਂ ਬਾਰ ਬਾਰ।
ਜਦੋਂ ਕੱਲ ਤੁਹਾਡਾ ਇੱਥੇ ਹੋਇਆ ਸੀ ਮਾਮਲਾ, ਉਹਨਾਂ ਦੇ ਵੱਲੋਂ ਦੋਸ਼ ਲਾਏ ਸੀ ਉਹ ਪਰਿਵਾਰ ਨੇ ਵੀ ਕੁੜੀ ਨੂੰ ਚੱਕਣ ਆਏ ਸੀ।
ਹਾਂਜੀ, ਉਹ ਸਾਰੇ ਝੂਠੇ, ਇੰਨੀ ਸੋਹਣੀ ਕੁੜੀ ਛੱਡ ਕੇ ਉਹ ਕਾਲੀ ਕਾਲੀ ਪਈਆ ਰਾਣੀ ਨੂੰ ਚੱਕਣਗੇ? ਲਵ ਮੈਰਿਜ ਹੋਈ ਜਾਂਦੀ, ਲਵ ਮੈਰਿਜ ਹੋਈ, ਅਸੀਂ ਉਹਨਾਂ ਨੂੰ ਚੱਕਾਂਗੇ?
ਤੁਹਾਡੇ ਘਰੇ ਜੈਂਟਸ ਹੈ ਨਹੀਂ ਸੀ ਕੋਈ?
ਜੈਂਟਸ ਸਾਰੇ ਮਰਨ ਕੇ ਗਏ ਹੋਏ, ਫਿਰ ਡੇਰੇ 'ਚ ਸਾਰੇ ਇਕੱਠੇ ਹੋਏ, ਸਾਰੇ ਕਬੀਰ ਸਾਡੀ ਬਲਾਦਰੀ ਇਕੱਠੀ ਹੋਈ ਪਈ ਸੀਗੀ। ਬਲਾਦਰੀ ਵਾਲੇ ਨੇ ਬੁਲਾਇਆ, ਸਾਡੀ ਬਲਾਦਰੀ ਨੂੰ ਪੁੱਛ ਲਓ, ਸਾਰੇ ਬਲਾਦਰੀ 'ਚ ਗਏ। ਅਸੀਂ ਦੋਨੋਂ ਕੁੜੀਆਂ ਘਰੇ, ਸਾਡੇ ਤੇ ਇੱਟਾਂ ਮਾਰ ਕੇ ਉਹਨਾਂ ਨੇ ਤੁਹਾਨੂੰ ਮੀਡੀਆ ਵਾਲੇ ਨੂੰ ਬੁਲਾ ਕੇ ਝੂਠੇ ਰੋਬ ਸਾਡੇ ਤੇ ਲਾਏ। ਮੰਜ਼ਲ ਤਿੰਨ ਮੰਜ਼ਲਾਂ ਤੋਂ ਅਲੱਗ-ਅਲੱਗ ਮੁੰਡੇ ਚੜੇ, ਅਸੀਂ ਛੁੱਪ ਕੇ ਕੁੰਡੀਆਂ ਲਾ ਲਾ ਕੇ, ਮੈਂ ਉੱਤੇ ਚਲੀ ਗਈ, ਕੁੰਡੀਆਂ ਲਾ ਕੇ ਛੁੱਪ ਗਈ। ਉੱਤੋਂ ਮੈਨੂੰ ਗੁੱਥਾ ਫੜ ਕੇ ਨੀਚੇ ਲੈ ਕੇ ਆਏ, ਸਾਨੂੰ ਗੁਦਰੇ ਖਾਦੇ, ਮੈਨੂੰ ਛੁਟਾਨ ਕੁੰਡੀ ਖੋਲ ਕੇ ਆਏ, ਇਹਨੂੰ ਪੈ ਗਏ।
ਤੇ ਜਦੋਂ ਮਹੱਲੇ ਵਾਲੇ ਜਾਂ ਕੋਈ ਆਲੇ ਦੁਆਲੇ ਕੋਈ
ਮਹੱਲੇ ਆਏ ਆਏ ਭੱਜ ਭੱਜ ਕੇ ਆਏ। ਜਦੋਂ ਅਸੀਂ ਫੋਨ ਕੀਤਾ, ਸਾਡੇ ਹੱਥ 'ਚ ਫੋਨ ਸੀਗੇ। ਸਾਡੇ ਸਾਡੇ ਘਰੇ ਤਿੰਨ ਦਿਨ ਦੀ ਲੜਾਈ, ਦੋ ਦਿਨ ਦੀ ਲੜਾਈ ਹੋ ਰਹੀ, ਸਾਡੇ ਕੋਲ ਫੋਨ ਸੀਗੇ। ਅਸੀਂ ਕਿਹਾ ਕਿਸੇ ਦਾ ਕੁਝ ਹੋਊਗਾ, ਪੁਲਿਸ ਵਾਲੇ ਨੇ ਕਿਹਾ ਫੋਨ ਕਰ ਦਿਓ। ਅਸੀਂ ਫੋਨ ਕੀਤੇ ਪੁਲਿਸ ਵਾਲੇ ਪੁਲਿਸ ਵਾਲੇ ਨੂੰ ਅਸੀਂ ਫੋਨ ਕਰਦੇ, ਉਹ ਕਹਿੰਦੇ ਅਸੀਂ ਬੁਲਾਏ ਤੁਹਾਨੂੰ, ਫੋਨ ਅਸੀਂ ਕਰਦੇ ਆ।
ਕੀ ਹੋਇਆ ਅੱਜ ਮਾਮਲਾ ਜਿਹੜਾ ਅੱਜ ਲੜਾਈ ਹੋਈ ਹੈ ਰਾਤ ਨੂੰ ਤੁਹਾਡੇ ਇੱਥੇ, ਹੁਣ ਕੀ ਹੋਇਆ ਦੁਬਾਰਾ?
ਲੜਾਈ ਇੱਦਾਂ ਹੋਈ ਹੈ, ਕੱਲ੍ਹ ਪਰਸੋਂ ਦੇ ਅਸੀਂ ਇੰਨੇ ਤੰਗ ਹੋ ਰਹੇ ਹਾਂ, ਇੰਨੇ ਤੰਗ ਹੋ ਰਹੇ ਹਾਂ। ਉਹ ਅੱਜ ਉਹਨਾਂ ਨੇ ਹਮਲਾ ਵੀ ਕੀਤਾ ਤੇ ਆਪਣੇ ਆਪ ਹਮਲਾ ਕਰਕੇ ਆਪਣੇ ਆਪ ਕੁੜੀਆਂ ਨੇ, ਉਹਨਾਂ ਦੀ ਨੂੰਹਾਂ ਨੇ ਇੱਦਾਂ ਸਾਰੇ ਚੀਰ ਫਾੜ ਕਰਕੇ ਆਪਣੇ ਦਾਖਲ ਹੋ ਰਹੇ ਨੇ ਸਾਡਾ ਪ- ਪਰਚਾ ਰੱਦ ਕਰਨ ਵਾਸਤੇ ਕਿ ਆਪਣਾ ਪਰਚਾ ਆਪਾਂ ਵੱਧ ਬਣਾ ਲਈਏ। ਸਾਡਾ ਪਰਚਾ ਆਪਾਂ ਕੱਲ੍ਹ ਦੇ ਇੱਥੇ ਥਾਣੇ 'ਚ ਧੱਕੇ ਖਾ ਰਹੇ ਹਾਂ, ਕੁੜੀ ਨੂੰ ਲੈ ਕੇ, ਨਿਆਣਿਆਂ ਨੂੰ ਲੈ ਕੇ, ਨਾ ਰੋਟੀ ਨਾ ਪਾਣੀ, ਤੇ ਸਾਡੀ ਸੁਣਾਈ ਹੁਣ ਘੱਟ ਤੋਂ ਘੱਟ ਹੋ ਰਹੀ ਹੈ। ਮੇਰੇ ਮੈਂ ਤੇ ਇਹ ਕਹਿੰਦੀ ਹਾਂ, ਮੈਂ ਅੱਗੇ ਜਾ ਕੇ ਕਿੱਦਾਂ ਆਪਾਂ ਕੇਸ ਜਿੱਤਾਂਗੇ, ਕਿੱਦਾਂ ਹਾਂ।
ਜਿਹੜਾ ਅੱਜ ਮਾਮਲਾ ਹੋਇਆ, ਉਹ ਤਾਂ ਕਹਿੰਦੇ ਆ ਜਿਹੜਾ ਦੂਜੀ ਜਿਹੜੇ ਤੁਸੀਂ ਕੱਲ ਕਹਿੰਦੇ ਸੀ ਤੁਹਾਡੀ ਕੁੜੀ ਨੂੰ ਚੱਕਣ ਦੀ ਕੋਸ਼ਿਸ਼ ਕੀਤੀ ਜਿਨ੍ਹਾਂ ਨੇ, ਉਹ ਕਹਿੰਦੇ ਅੱਜ ਸਾਡੇ ਘਰੇ ਤੁਹਾਡੇ ਮੁੰਡਿਆਂ ਨੇ ਆ ਕੇ ਅਟੈਕ ਕੀਤਾ ਹੈ, ਉਹ ਇਹ ਕਹਿ ਰਹੇ ਸੀ।
ਹਾਂ। ਹਾਂਜੀ ਹਾਂਜੀ। ਹਾਂ ਹਾਂ, ਇਹ ਝੂਠੀ ਗੱਲ ਹੈ।
ਇਹ ਝੂਠੀ ਗੱਲਾਂ ਨੇ।
ਅਸੀਂ ਸਵੇਰ ਦੇ ਥਾਣੇ 'ਚ ਹਾਂ, ਸਾਡੇ ਮੁੰਡੇ ਜ਼ਖਮੀ ਨੇ, ਉਹਨਾਂ ਨੂੰ ਸੱਟਾਂ ਲੱਗੀਆਂ ਹੋਈਆਂ।
ਉਹ ਦਾਖਲ ਨੇ, ਐਡਮਿਟ ਹੈਗੇ,
ਉਹਨਾਂ ਨੂੰ ਆਪਾਂ ਇੱਥੇ ਪ- ਫੱਟੇ ਵਾਲੇ ਡਾਕਟਰ ਕੋਲ, ਬਿੱਟੂ ਕੋਲ ਆਪਾਂ ਦਾਖਲ ਕੀਤਾ ਹੋਇਆ ਸੀਗਾ।
ਐਡਮਿਟ ਨੇ।
ਫਿਰ ਪ- ਥਾਣੇ ਵਾਲਿਆਂ ਨੇ ਕਹਿ ਕਿਹਾ ਉਹਨਾਂ ਨੂੰ ਪੇਸ਼ ਕਰੋ ਆਪਣਾ। ਆਪਾਂ ਪੇਸ਼ ਕਰਕੇ ਤੇ ਆਪਣਾ ਆਪਾਂ ਚਲੇ ਗਏ ਹਾਂ। ਆਪਾਂ ਕਿਹਾ ਆਪਾਂ ਸੱਚੇ ਰਹੀਏ, ਪੁਲਿਸ ਦੀ ਤਰਫੋਂ ਅਸੀਂ ਸੱਚੇ ਰਹੀਏ ਤੇ ਕਹਿ ਹਾਂ,
ਅੱਛਾ, ਮਤਲਬ ਤੁਹਾਡੇ ਜਿਹੜੇ ਮੁੰਡਿਆਂ ਤੇ ਕਹਿ ਰਹੇ ਵੀ ਤੁਹਾਡੇ ਵੱਲੋਂ ਅਟੈਕ ਕੀਤਾ ਗਿਆ, ਉਹ ਝੂਠ ਬੋਲਦੇ ਆ?
ਕੋਈ ਅ, ਝੂਠ ਬੋਲ ਰਹੇ, ਬਿਲਕੁਲ ਝੂਠ।
ਸਾਡੇ ਮੁੰਡੇ ਤੇ ਐਡਮਿਟ ਹੈਗੇ, ਉਹ ਬਿਮਾਰ।
ਵਾਹਿਗੁਰੂ ਦੀ ਸਹੁੰ, ਕਿਸੇ ਨੇ ਨਹੁੰ ਨਹੀਂ ਮਾਰਿਆ, ਕਿਸੇ ਨੇ ਅਟੈਕ ਨਹੀਂ ਕੀਤਾ। ਅਸੀਂ ਆਪਣਾ ਜਿੱਦਾਂ ਮਤਲਬ ਥਾਣੇਦਾਰ ਨੇ ਕਿਹਾ ਵੀ ਤੁਸੀਂ ਰੋਟੀ ਖਾਓ, ਕੁੰਡੀ ਮਾਰ ਕੇ ਅੰਦਰ ਸੋ ਜਾਓ। ਮੈਂ ਕਿਹਾ ਮੈਂ ਕੁੰਡੀ ਮਾਰ ਲੈਂਦੀ ਹਾਂ, ਸੋ ਜਾਂਦੀ ਹਾਂ, ਪਰ ਥਾਣੇਦਾਰ ਦੀ ਗੱਲ ਮੰਨਦੇ ਹਾਂ।
ਤੇ ਤੁਹਾਡੇ ਘਰ ਵੀ ਅੱਜ ਜਿਹੜੇ ਇੱਟਾਂ ਪੱਥਰ ਪਏ ਸੀ ਇੱਦਾਂ ਆਏ ਹੋਏ ਸੀ, ਉਹ ਕਿੰਨੇ ਮਾਰੇ ਅੱਜ ਦੁਬਾਰਾ?
ਹਾਂ। ਆ ਉਹ ਉਹਨਾਂ ਨੇ ਮਾਰੇ ਸੀਗੇ। ਫੇਰ ਵੀ ਮੈਂ ਇਹਨਾਂ ਨੂੰ ਫੋਨ ਕਰ ਰਹੀ ਸੀਗੀ, ਮਤਲਬ ਥਾਣੇਦਾਰ ਨੂੰ, ਮੈਂ ਕਿਹਾ ਆ ਜਾਓ, ਆ ਜਾਓ, ਉਹਨਾਂ ਨੂੰ ਤੁਸੀਂ ਬਿਠਾ ਜਾਓ, ਦਬਕਾ ਦੇ ਦਿਓ। ਫਿਰ ਇਹ ਆਏ ਨਹੀਂ, ਕਹਿ ਰਹੇ ਨੇ ਮੈਂ ਅਸੀਂ ਆਪਾਂ ਕਿੱਥੇ ਨਾਕੇ ਤੇ ਆ, ਉਧਰ ਨਾਕੇ ਤੇ ਆ। ਫਿਰ ਇਹਨਾਂ ਨੇ ਫੋਨ ਕੀਤਾ, ਕੁੜੀ ਘਬਰਾ ਨਾ।
ਮੈਂ ਆਈ ਜਾਂਦਾ ਫਿਰ ਥੋੜੀ।
ਕੱਲ ਤੁਹਾਡੀ ਪਹਿਲੇ ਕੁੜੀ ਕਿਡਨੈਪ ਕਰਨ ਦੀ ਕੋਸ਼ਿਸ਼ ਕੀਤੀ, ਕੁੜੀ ਨਾਲ ਗਲਤ ਹਰਕਤਾਂ ਹੋਈਆਂ।
ਨਾ। ਹਾਂ।
ਉਸ ਤੋਂ ਬਾਅਦ ਤੁਹਾਡੇ ਘਰ ਇੱਟਾਂ ਵੀ ਮਾਰੀਆਂ, ਅੱਜ ਫਿਰ ਤੁਹਾਡੇ ਘਰ ਇੱਟਾਂ ਚਲਾਈਆਂ?
ਹਾਂਜੀ, ਹਾਂਜੀ। ਹਾਂਜੀ। ਹਾਂਜੀ, ਫੇਰ ਚਲਾਈਆਂ ਤੇ ਸਾਨੂੰ ਮਤਲਬ ਹੁਣ ਪਰਚਾ ਦਰਜ ਨਹੀਂ ਕਰਨ ਦੇ ਰਹੇ ਨੇ, ਆਪਣਾ ਪਰਚਾ ਉੱਤੇ ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਸਾਨੂੰ ਡਰਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਸਾਡੇ ਤੇ ਹਮਲਾ ਵੀ, ਬੱਚਿਆਂ ਤੇ ਵੀ, ਸਾਡੇ ਤੇ ਬੇ- ਕੁੜੀਆਂ ਤੇ ਖਤਰਾ ਵੀ ਹੈਗਾ ਤੇ ਅਸੀਂ ਡਰੀ ਜਾਈਏ ਜਾਈਏ ਤਾਂ ਅਸੀਂ ਕਿੱਥੇ ਜਾਈਏ?
ਅੱਜ ਕੀ ਹੋਇਆ ਇਨਸੀਡੈਂਟ?
ਮੈਂ ਪਤਾ ਨਹੀਂ ਜੀ, ਵੈਰੀਫਾਈ ਕਰਕੇ ਦੱਸ ਦਿਆਂ।
ਅੱਜ ਨਹੀਂ, ਦੋਨੇ ਜਿਹੜੇ ਕੱਲ ਹੋਏ ਮਾਮਲਾ ਚ ਕੁੜੀਆਂ ਦੋਨੇ ਤਰ੍ਹਾਂ।
ਪਤਾ ਨਹੀਂ, ਚੈੱਕ ਕਰਕੇ ਦੱਸ ਰਿਹਾ, ਜਸਟ ਆਏ।
ਬੰਦੇ ਵੀ ਰਾਉਂਡ ਅਪ ਕੀਤੇ?
ਕਹਿੰਦੇ ਕੁਛ ਨਹੀਂ ਆ, ਕਰਕੇ ਦੱਸ ਦਿਆਂ ਤੁਹਾਨੂੰ।